ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੁਹਾਡੇ ਵਾਸਤੇ ਪਾਰਟੀ ਵੇਅਰ ਆਈਟਮ ਲੈ ਕੇ ਆਈ ਹਾਂ, ਬਹੁਤ ਪਿਆਰੀ ਪਿਆਰੀ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਪਿਓਰ ਕਰੇਬ ਦਾ ਬਹੁਤ ਜ਼ਿਆਦਾ ਡਿਮਾਂਡਡ ਪੀਸ ਹੈ ਜੀ। ਇਹ ਕਈਆਂ ਦੇ ਸਾਡੇ ਕੋਲ ਸਕਰੀਨਸ਼ਾਟ ਆਏ ਹੈ, ਸ਼ਾਇਦ ਕਿਸੇ ਹੋਰ ਚੈਨਲਾਂ ਦੇ, ਕਿਉਂਕਿ ਇਹ ਸੂਟ ਬਹੁਤ ਜ਼ਿਆਦਾ ਡਿਮਾਂਡ 'ਚ ਹੈ। ਰਾਮਟੈਕਸ ਬ੍ਰਾਂਡ ਦੇ ਹੈ, ਚਿਨੌਨ ਦੇ ਦੁਪੱਟੇ ਦੇ ਨਾਲ ਪਿਓਰ ਕਰੇਬ ਦਾ ਡਿਜ਼ਾਈਨਰ ਜਿਹਾ ਪੀਸ ਹੈ। ਮਤਲਬ ਇਹੋ ਜਿਹਾ ਸੂਟ ਹੈ, ਪਾਓ ਤਾਂ ਸੂਟ ਦਾ ਪਤਾ ਵੀ ਨਹੀਂ ਲੱਗਦਾ ਵੀ ਸੂਟ ਪਾਇਆ ਹੋਇਆ ਹੈ, ਤੇ ਬਿਲਕੁਲ ਰੀਜ਼ਨੇਬਲ ਰੇਟ ਤੇ ਤੁਹਾਨੂੰ ਇਹ ਸੂਟ ਦਊਂਗੇ ਪਿਆਰਾ ਜਿਹਾ। ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ ਪਿਓਰ ਕਰੇਬ ਦਾ ਡਿਜ਼ਾਈਨਰ ਜਿਹਾ ਪੀਸ ਦਿਖਾਉਣ ਜਾ ਰਹੀ ਹਾਂ। ਇਹ ਦੇਖੋ ਤੁਸੀਂ ਸਭ ਤੋਂ ਪਹਿਲਾ ਪੀਸ। ਇਹ ਤਾਂ ਦਈਆਂ ਹੋਈਆਂ ਪੋਟਲੀਆਂ, ਪੋਟਲੀਆਂ ਦਾ ਡਿਜ਼ਾਈਨ ਦਿਖਾਓ ਜੀ ਚੰਗੀ ਤਰ੍ਹਾਂ। ਇਹ ਪੂਰੀ ਪੋਟਲੀ ਬਣਾ ਕੇ ਲਗਾਈ ਹੋਈ ਹੈ, ਦੋਨੋਂ ਪਾਸੇ ਬਹੁਤ ਪਿਆਰੀ ਜਿਹੀ ਲੇਸ ਦਈ ਹੋਈ ਹੈ। ਠੀਕ ਹੈ ਜੀ। ਇਹ ਤੁਹਾਨੂੰ ਮਿਲ ਰਿਹਾ ਘੇਰਾ, ਠੀਕ ਹੈ, ਇਹ ਮਿਲ ਰਿਹਾ ਘੇਰਾ, ਤੇ ਇਹ ਤੁਹਾਡੀ ਹੈ ਜੀ ਬਾਟਮ। ਬਾਟਮ ਦੇ ਪੱਲੇ ਤੇ ਤੁਹਾਨੂੰ ਦਿਆ ਹੋਇਆ ਵਰਕ ਇਸ ਤਰ੍ਹਾਂ ਪ੍ਰਿੰਟ ਦੇ ਉੱਪਰ ਹੀ ਹਾਈਲਾਈਟਿੰਗ ਹੈ, ਚਾਹੇ ਤੁਸੀਂ ਇਹਨੂੰ ਰੱਖੋ ਸਲਵਾਰ ਤੇ ਚਾਹੇ ਨਾ ਰੱਖੋ, ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ ਜੀ। ਪਿਓਰ ਕਰੇਬ ਦਾ ਬਾਟਮ, ਪਿਓਰ ਕਰੇਬ ਦੀ ਸ਼ਰਟ। ਠੀਕ ਹੈ ਜੀ। ਨੰਬਰ ਫਸਟ ਆ ਲਓ ਜੀ। ਠੀਕ ਹੈ, ਰੇਟ ਰਹੇਗਾ ਤਿੰਨ ਦੋ ਨੌਂ ਨੌਂ, ਨੰਬਰ ਰਹੇਗਾ ਇੱਕ। ਠੀਕ ਹੈ ਜੀ। ਇੱਕ ਨੰਬਰ ਦਾ ਬਹੁਤ ਪਿਆਰਾ ਜਿਹਾ ਪੀਸ, ਡਿਜ਼ਾਈਨਰ ਜਿਹਾ ਹਟਕੇ ਜੇ ਪੀਸ ਹੈ ਜੀ। ਦੇਖੋ ਇਹ ਦੁਪੱਟਾ ਆ, ਦੁਪੱਟੇ ਦੇ ਚਾਰੋਂ ਪਾਸੇ ਤੁਹਾਨੂੰ ਕੱਟ ਕੱਟ ਵਰਕ ਦੀ ਸਕੈਲਪਿੰਗ ਤੇ ਪੂਰਾ ਹਾਈਲਾਈਟ ਤੁਹਾਨੂੰ ਦੁਪੱਟਾ ਮਿਲ ਰਿਹਾ। ਦੇਖੋ ਜੀ, ਇਸ ਟਾਈਪ ਦਾ ਦੁਪੱਟਾ ਆ। ਇਹ ਪੂਰਾ ਪ੍ਰਿੰਟ ਹੈ, ਪ੍ਰਿੰਟ ਤੇ ਪੂਰਾ ਕੱਟ ਵਰਕ ਕਰਿਆ ਹੋਇਆ ਸੇਮ ਧਾਗੇ ਨਾਲ। ਇਹ ਜਿਹੜਾ ਹੈਗਾ ਇਹਨੂੰ ਪੂਰਾ ਹਾਈਲਾਈਟ ਕਰਿਆ ਹੋਇਆ ਫੁੱਲ ਨੂੰ, ਥੋੜਾ ਪਾਰਟੀ ਵੇਅਰ ਚੀਜ਼ ਬਣਾਈ ਹੋਈ ਹੈ। ਬਹੁਤ ਸੋਹਣਾ ਚਿਨੌਨ ਦਾ ਦੁਪੱਟਾ, ਬੜਾ ਪਿਆਰਾ ਜਿਹਾ ਪੀਸ ਨੰਬਰ ਇੱਕ। ਠੀਕ ਹੈ ਜੀ। ਬੱਤੀ ਸੌ ਨੜਿਨਵੇਂ ਚ ਤੁਹਾਨੂੰ ਇਹ ਸ਼ਾਨਦਾਰ ਜਿਹਾ ਪੀਸ ਮਿਲ ਰਿਹਾ ਰਾਮਟੈਕਸ ਬ੍ਰਾਂਡ ਦਾ। ਅਲੱਗ ਜਿਹੀ ਚੀਜ਼ਾਂ ਜਿਨ੍ਹਾਂ ਨੇ ਪਾਣੀਆਂ, ਅਲੱਗ ਜਿਹੇ ਰੰਗ ਜਿਨ੍ਹਾਂ ਨੂੰ ਚਾਹੀਦੇ ਆ, ਫਟਾਫਟ ਸੂਟ ਬੁੱਕ ਕਰਾਉਣਾ ਆ। ਸੂਟ ਬਹੁਤ ਹੀ ਸ਼ਾਨਦਾਰ ਹੈ। ਨੰਬਰ ਦੋ, ਇਹ ਦੇਖੋ, ਸਾਰੇ ਇੰਗਲਿਸ਼ ਕਲਰ ਹੈ ਜੀ, ਬਹੁਤ ਪਿਆਰੇ ਜਿਹੇ ਸਰਦਾਰੀ ਜਿਹੇ ਕਲਰ ਹੈ ਸਾਰੇ। ਇਹ ਤੁਹਾਨੂੰ ਮਿਲ ਰਿਹਾ, ਬਸ ਇਹੋ ਜਿਹਾ ਸੂਟ ਹੈ ਵੀ ਪਾਉਂਗੇ ਪਤਾ ਨਹੀਂ ਲੱਗੇਗਾ ਵੀ ਸੂਟ ਪਾਇਆ ਹੈ। ਬਿਲਕੁਲ ਲਾਈਟ weight, ਬਹੁਤ ਫਾਈਨ ਫੈਬਰਿਕ ਦੇ ਨਾਲ ਇਹ ਤੁਹਾਨੂੰ ਮਿਲੂਗਾ। ਇਹਦਾ ਨੰਬਰ ਦੋ, ਬੱਤੀ ਸੌ ਨੜਿਨਵੇਂ ਰੁਪਏ ਨੰਬਰ ਦੋ ਸੂਟ ਦੇ ਨਾਲ। ਆ ਦੇਖੋ ਜੀ, ਠੀਕ ਹੈ, ਖੂਬ ਲੰਬਾ ਚੌੜਾ ਦੁਪੱਟਾ, ਬਹੁਤ ਸੋਹਣਾ ਸਰਦਾਰੀ ਜਿਹਾ ਸੂਟ, ਨੰਬਰ ਦੋ। ਠੀਕ ਹੈ ਜੀ। ਨੈਕਸਟ ਪੀਸ ਰਹੇਗਾ ਗ੍ਰੇ ਕਲਰ ਜੀ, ਬੜਾ ਪਿਆਰਾ ਜਿਹਾ ਗ੍ਰੇ ਕਲਰ। ਆ ਲਓ ਜੀ, ਆ ਦੇਖੋ ਕਿੰਨਾ ਪਿਆਰਾ ਰੰਗ, ਕਿੰਨਾ ਪਿਆਰਾ ਡਿਜ਼ਾਈਨ।
ਹਾਂ ਡੈਡੀ।
ਆ ਲਓ ਜੀ,
ਹੈਲੋ, ਆਵਾਜ਼ ਨਹੀਂ ਆ ਰਹੀ ਡੈਡੀ।
ਇਹ ਦੇਖੋ ਨੰਬਰ ਤਿੰਨ, ਬਿਲਕੁਲ ਲਾਈਟ ਗ੍ਰੇ ਕਲਰ। ਠੀਕ ਹੈ, ਇਹ ਰਿਹਾ ਨੰਬਰ ਤਿੰਨ। ਨੈਕਸਟ ਪੀਸ ਨੰਬਰ ਚਾਰ, ਆ ਲਓ ਜੀ, ਕਰੀਮ ਕਲਰ ਹੈ, ਬਹੁਤ ਸੋਹਣਾ ਸਰਦਾਰੀ ਜਿਹਾ ਸੂਟ ਆ। ਦੇਖੋ ਜੀ, ਬਹੁਤ ਪਿਆਰਾ ਜਿਹਾ। ਇਹ ਤੁਹਾਨੂੰ ਮਿਲ ਰਹੀ ਹੈ ਇਹਦੀ ਬੈਕ ਤੇ ਸਲਵਾਰ ਦੇ ਪੌਂਚੇ ਤੁਹਾਨੂੰ ਇਸ ਟਾਈਪ ਦਾ ਮਿਲ ਰਿਹਾ। ਦੇਖੋ ਪ੍ਰਿੰਟ, ਪ੍ਰਿੰਟ ਦੇ ਉੱਪਰ ਹਾਈਲਾਈਟਿੰਗ, ਬਹੁਤ ਸ਼ਾਨਦਾਰ ਸੂਟ ਹੈ ਜੀ, ਨੰਬਰ ਚਾਰ। ਠੀਕ ਹੈ, ਤੇ ਇਹ ਰਹੇਗਾ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਡਿਜ਼ਾਈਨਰ ਹੈ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਨੰਬਰ ਚਾਰ, ਠੀਕ ਹੈ। ਬੱਤੀ ਸੌ ਨੜਿਨਵੇਂ ਰੁਪਏ 'ਚ ਤੁਹਾਨੂੰ ਇਹ ਕਰੇਪ ਦੇ ਸ਼ਾਨਦਾਰ ਜਿਹੇ ਪੀਸ ਦੇ ਰਹੇ ਹਾਂ ਜੀ। ਨੈਕਸਟ ਪੀਸ ਦੇਖੋ ਆਪਣਾ, ਇਹ ਵਾਲਾ ਪੀਸ ਤੇਤੀ ਸੌ ਨੜਿਨਵੇਂ। ਇਹ ਦੁਬਾਰਾ ਰਿਪੀਟ ਸੈੱਟ ਆ ਗਿਆ ਜੀ, ਜਿਨ੍ਹਾਂ ਨੂੰ ਨਹੀਂ ਮਿਲਿਆ ਸੀ ਉਹ ਦੇਖ ਲੈਣਾ। ਠੀਕ ਹੈ ਜੀ, ਜਿਨ੍ਹਾਂ ਨੂੰ ਨਹੀਂ ਮਿਲਿਆ ਸੀ ਉਹ ਦੇਖ ਲੈਣਾ। ਮਰਜੰਟਾ ਰੰਗ ਹੈ, ਬਹੁਤ ਸੋਹਣਾ, ਇੱਥੇ ਪੈਚ ਵਰਕ। ਨੰਬਰ ਪੰਜ, ਇਹ ਤੁਹਾਨੂੰ ਘੇਰਾ ਮਿਲ ਰਿਹਾ ਬਹੁਤ ਸ਼ਾਨਦਾਰ ਜਿਹਾ, ਘੇਰੇ ਦੇ ਉੱਪਰ ਵਰਕ ਹੈ। ਠੀਕ ਹੈ, ਇਹ ਸਿਲਕ ਦੀ ਬਾਟਮ ਹੈ। ਤੇਤੀ ਸੌ ਨੜਿਨਵੇਂ ਰੁਪਏ ਪੀਸ ਦਾ ਰੇਟ ਰਹੇਗਾ। ਨੰਬਰ ਪੰਜ। ਤੇ ਹੁਣ ਦਿਖਾਉਂਗੇ ਤੁਹਾਨੂੰ ਇਹਦਾ ਦੁਪੱਟਾ। ਚਾਰ ਚੰਦ ਲੱਗੇ ਪਏ ਆ ਇਹਦੇ ਦੁਪੱਟੇ ਨੂੰ। ਹਾਂ ਦੇਖੋ, ਪੂਰਾ ਹੈਵੀ ਦੁਪੱਟਾ ਬਣਾਇਆ ਹੋਇਆ, ਦੇਖੋ ਜੀ ਨੇੜੇ ਤੋਂ ਪੂਰਾ, ਮਤਲਬ ਕਿ ਪ੍ਰਿੰਟ, ਇਹਦੇ ਲੇਸ ਦੀ ਇਨਸਰਟਿੰਗ ਕਰਕੇ ਪੂਰਾ ਵਿੱਚ ਫਲਾਵਰ ਦੀ ਪ੍ਰਿੰਟਿੰਗ, ਬਹੁਤ ਡਿਜ਼ਾਈਨਰ ਜਿਹਾ ਦੁਪੱਟਾ ਰੈਡੀ ਕਰਿਆ ਹੋਇਆ ਹੈ। ਤੇਤੀ ਸੌ ਨੜਿਨਵੇਂ ਰੁਪਏ, ਨੰਬਰ ਪੰਜ। ਠੀਕ ਹੈ। Next piece mustard shade. Next piece, ਉਹ ਨਾ ਖੋਲਿਓ, ਉਹ ਨਾ ਖੋਲੀ, ਉਹ ਮੇਰੇ ਕੋਲ ਐਸੇ ਦੇ। ਆ ਦੇਖੋ ਜੀ, ਨੈਕਸਟ ਪੀਸ ਇਹ ਰਿਹਾ ਨੰਬਰ ਛੇ। ਠੀਕ ਹੈ ਜੀ, ਆ ਠੀਕ ਹੈ, ਇਹ ਰਿਹਾ ਨੰਬਰ ਛੇ, ਮਸਟਰਡ ਜੀ ਸ਼ੇਡ ਹੈ। ਠੀਕ ਹੈ, ਇੱਕ ਆਪਣਾ ਲਾਸਟ ਹੈਗਾ ਇਹਦੇ ਵਿੱਚ ਕਲਰ ਆਫ ਵਾਈਟ, ਇੱਕ ਹੀ ਕਲਰ ਹੈ ਜੀ, ਇਹ ਸਿੰਗਲ ਹੀ ਪੀਸ ਹੈ। ਨੰਬਰ ਸੱਤ, ਇਹ ਨੰਬਰ ਸੱਤ ਹੈ ਜੀ, ਇਹਦੇ ਵਿੱਚ ਕਰੀਮ ਕਲਰ ਪੀਸ। ਲਓ ਜੀ, ਨੈਕਸਟ ਸੈੱਟ ਦੇਖੋ ਆਪਣਾ। ਇਹ ਬਹੁਤ ਪਿਆਰਾ ਜਿਹਾ ਬੇਸ ਆਇਆ ਜੀ ਨਵਾਂ ਰਾਮਟੈਕਸ ਦਾ, ਬਹੁਤ ਪਿਆਰਾ ਟੈਬੀ ਸ਼ਿਮਰ ਦਾ, ਬਹੁਤ ਪਿਆਰੇ ਬੇਸ ਦੇ ਉੱਪਰ ਬੜਾ ਪਿਆਰਾ ਜਿਹਾ ਪੀਸ ਬਣਿਆ ਹੋਇਆ। ਆਹ ਦੇਖੋ, ਬਹੁਤ ਅਲੱਗ ਜੀ ਚੀਜ਼, ਪੈਚ ਵਰਕ ਕਰਿਆ ਉਹਦੇ ਉੱਪਰ, ਪੂਰਾ ਹੈਂਡ ਦਿਆ ਜੀ ਪੂਰਾ। ਇਹ ਦੇਖੋ, ਪੂਰਾ ਹੈਂਡ ਦਾ ਕੰਮ ਹੈ ਨੋਟ ਵਰਕ ਦੇ ਨਾਲ।
ਤੇ ਘੇਰੇ ਤੇ ਆ ਗਿਆ ਜੀ ਤੁਹਾਨੂੰ ਪੈਚ। ਇਹ ਦੇਖੋ, ਥ੍ਰੈਡ ਦੇ ਪੈਚ ਦਾ ਬਹੁਤ ਸੋਹਣਾ ਹਾਈਲਾਈਟਿੰਗ। ਇਹ ਘੇਰੇ ਤੇ ਤੁਹਾਨੂੰ ਮਿਲ ਰਹੀ ਹੈ ਲੇਸ, ਸਿਲਕ ਦੀ ਮਿਲ ਰਹੀ ਹੈ ਬਾਟਮ, ਠੀਕ ਹੈ ਜੀ। ਨੰਬਰ ਹੈਗਾ ਆਪਣਾ ਅੱਠ, ਆਈਸਕ੍ਰੀਮ ਜਿਹਾ ਚਾਰਟ ਹੈ। ਰੇਟ ਰਹੇਗਾ ਤਿੰਨ ਛੇ ਨੌਂ ਨੌਂ, ਛੱਤੀ ਸੌ ਨੜਿਨਵੇਂ ਰੁਪਏ 'ਚ ਤੁਹਾਨੂੰ ਇਹ ਸ਼ਾਨਦਾਰ ਜਿਹਾ ਪੀਸ ਦੇ ਰਹੇ ਹਾਂ ਜੀ। ਤੁਹਾਨੂੰ ਪਤਾ ਉੱਚੀ ਰੇਂਜ ਦਾ ਪੀਸ ਹੈ ਤੇ ਚੀਜ਼ ਹੈ ਜੀ, ਹਨਾ, ਪਤਾ ਲੱਗਦਾ ਹੈ ਵੀ ਚੀਜ਼ ਹੈਗੀ ਹੈ। ਤਿੰਨ ਛੇ ਨੌਂ ਨੌਂ ਦੇ ਰੇਟ ਦੇ ਨਾਲ ਆ ਦੇਖੋ, ਤੁਹਾਨੂੰ ਇਹ ਮਿਲੇਗਾ ਇਹਦਾ ਸ਼ਾਨਦਾਰ ਜਿਹਾ ਦੁਪੱਟਾ। ਹਾਂ ਦੇਖੋ, ਚਾਰੋਂ ਕੋਣੇ ਤੇ ਬਹੁਤ ਸ਼ਾਨਦਾਰ ਫੁੱਲ, ਖੂਬ ਲੰਬਾ ਚੌੜਾ। ਆ ਦੇਖੋ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਹੈ। ਛੱਤੀ ਸੌ ਨੜਿਨਵੇਂ ਰੁਪਏ 'ਚ, ਖੂਬ ਲੰਬਾ ਚੌੜਾ ਇੰਗਲਿਸ਼ ਜਿਹਾ ਕਲਰ ਹੈ। ਬੈਕ ਤੇ ਵੀ ਤੁਹਾਨੂੰ ਇਸੇ ਤਰ੍ਹਾਂ ਲੇਸ ਮਿਲ ਰਹੀ ਹੈ ਪੂਰੀ, ਠੀਕ ਹੈ। ਨੈਕਸਟ ਪੀਸ, ਇਹ ਵੀ ਬੜਾ ਸੋਹਣਾ ਸਟੀਲ ਗ੍ਰੇ ਜਿਹਾ ਕਲਰ ਹੈ, ਬੜਾ ਪਿਆਰਾ ਮਿੱਠਾ ਮਿੱਠਾ ਜਿਹਾ। ਦੇਖੋ, ਫਰੰਟ ਤੁਹਾਨੂੰ ਇਸ ਟਾਈਪ ਦਾ ਮਿਲੇਗਾ, ਨਵੇਂ ਬੇਸ ਤੇ ਨਵਾਂ ਜਿਹਾ ਸਟਾਈਲ ਹੈ ਜੀ ਪੂਰਾ। ਆ ਦੇਖੋ, ਠੀਕ ਹੈ, ਬਹੁਤ ਪਿਆਰਾ ਕੰਮ ਹੈ, ਪੈਚ ਵਰਕ ਦੇ ਨਾਲ ਪੂਰਾ ਰੈਡੀ ਕਰਿਆ ਹੋਇਆ, ਬੁਟੀਕ ਸਟਾਈਲ ਪੀਸ ਬਣਿਆ ਹੋਇਆ। ਬੈਕ ਤੇ ਵੀ ਤੁਹਾਨੂੰ ਇਸੇ ਤਰ੍ਹਾਂ ਲੇਸ ਮਿਲ ਰਹੀ ਹੈ ਜੀ ਇਨਸਰਟਿੰਗ ਤੇ, ਉਹ ਜਿੱਦਾਂ ਤੁਸੀਂ ਸਲੀਵਸ ਤੇ ਲਗਵਾਉਣਾ ਚਾਹੁੰਦੇ ਕਿਸੇ ਵੀ ਤਰ੍ਹਾਂ। ਫੁੱਲ ਤੁਹਾਨੂੰ ਕੱਪੜਾ ਦਿਆ ਹੋਇਆ। ਨੰਬਰ ਨੌ, ਨਵੇਂ ਬੇਸ ਦਾ ਨਵਾਂ ਕੱਪੜਾ ਤੇ ਨਵਾਂ ਹੀ ਡਿਜ਼ਾਈਨ, ਪੂਰਾ ਦੁਪੱਟਾ ਵੀ ਸ਼ਾਨਦਾਰ। ਆ ਲਓ, ਆ ਦੇਖੋ, ਇਹ ਤੁਹਾਡਾ ਦੁਪੱਟਾ ਆ, ਬਹੁਤ ਸ਼ਾਨਦਾਰ ਦੁਪੱਟਾ, ਬਿਲਕੁਲ ਸਟੀਲ ਗ੍ਰੇ ਕਲਰ। ਨੰਬਰ ਨੌ, ਇੰਗਲਿਸ਼ ਜੇ ਸੂਟ ਹੈ, ਪਾਰਟੀ ਵੇਅਰ ਆਈਟਮ ਹੈ। ਫਟਾਫਟ ਸੂਟ ਬੁੱਕ ਕਰਾਣਾ ਹੈ ਤੁਸੀਂ ਆਪਣੇ ਹਿਸਾਬ ਨਾਲ, ਐਸੇ ਦੇ ਦਿਓ। ਨੈਕਸਟ ਕਲਰ ਦੇਖੋ ਜੀ ਆਪਣਾ, ਕਲਰ ਇਹਦੇ ਚਾਰ, ਚਾਰੋਂ ਇੱਕ ਤੋਂ ਵੱਧ ਕੇ ਇੱਕ ਕਲਰ। ਨੰਬਰ ਦਸ, ਲਓ ਜੀ, ਲੱਕੀ ਡਰਾ ਨੰਬਰ ਦਸ, ਠੀਕ ਹੈ ਜੀ। ਨੈਕਸਟ ਕਲਰ ਇੱਕ ਹੋਰ ਦੇਖेंगे, ਬਹੁਤ ਪਿਆਰਾ ਜਿਹਾ ਆਈਵਰੀ ਗੋਲਡਨ ਕਲਰ, ਬਹੁਤ ਸੋਹਣਾ ਜਿਹਾ ਸਕਿਨ ਜਿਹਾ ਕਲਰ ਹੈ, ਇੰਗਲਿਸ਼ ਕਲਰ ਬਿਲਕੁਲ। ਸੂਟ ਖੋਲਦੇ ਹੀ ਬਣਦਾ ਹੈ ਵੀ ਸੂਟ ਹੈਗਾ ਆ। ਦੇਖੋ ਕਿਆ ਕੰਟਰਾਸਟ, ਕਿਆ ਡਿਜ਼ਾਈਨਿੰਗ, ਸੁਪਰ। ਨੰਬਰ ਗਿਆਰਾਂ, ਇਹ ਤੁਹਾਨੂੰ ਸ਼ਾਨਦਾਰ ਜਿਹਾ ਦੇ ਰਹੇ ਹਾਂ ਇਹਦਾ ਦੁਪੱਟਾ। ਆ ਲਓ ਜੀ, ਗਜਬ ਦੁਪੱਟਾ, ਨੰਬਰ ਗਿਆਰਾਂ। ਨੈਕਸਟ ਇਹ ਸੈੱਟ ਆਪਾਂ ਨੇ ਦੁਬਾਰਾ ਮੰਗਵਾਇਆ ਜੀ, ਇਹ ਇੱਕੇ ਮੈਡਮ ਨੇ ਲੈ ਲਿਆ ਸੀ, ਪਹਿਲਾਂ ਵੀ ਸੀ, ਹੁਣ ਦੁਬਾਰਾ ਆਇਆ ਜੀ। ਜਿਨ੍ਹਾਂ ਨੂੰ ਨਹੀਂ ਮਿਲਿਆ ਸੀ ਉਹ ਦੇਖ ਲੈਣਾ, ਆਪਾਂ ਨੇ ਮਨਾ ਕਰਤਾ ਸੀ। ਆ ਦੇਖੋ, ਕਰੇਬ ਦਾ, ਪਿਓਰ ਕਰੇਬ ਦਾ ਸ਼ਾਨਦਾਰ ਜਿਹਾ ਪੀਸ, ਜ਼ੈਡ ਬਲੈਕ ਕਲਰ, ਬਹੁਤ ਜ਼ਬਰਦਸਤ ਪੀਸ ਹੈ। ਠੀਕ ਹੈ ਜੀ, ਤੁਹਾਨੂੰ ਪੂਰੇ ਘੇਰੇ ਤੇ ਬਹੁਤ ਸੋਹਣਾ ਕੰਮ ਮਿਲ ਰਿਹਾ ਨੋਟ ਵਰਕ ਦਾ, ਪੂਰਾ ਪਿਆਰਾ। ਪਲੱਸ ਪੁਆਇੰਟ ਇਹਦਾ ਕੀ ਹੈ ਜੀ? ਕਰੇਬ ਦਾ ਸੂਟ ਹੈ ਜੀ, ਪਿਓਰ ਕਰੇਬ ਦਾ। ਬਾਜੂਆਂ ਇਹਦੀਆਂ ਅਲੱਗ ਤੋਂ ਦਿੱਤੀਆਂ ਹੋਈਆਂ, ਮਤਲਬ ਤਿੰਨ ਮੀਟਰ ਦਾ ਆਪਣਾ ਕੱਪੜਾ ਹੈ ਜੀ ਸ਼ਰਟ ਸ਼ਰਟ ਦਾ। ਪਿਓਰ ਕਰੇਬ ਦਾ ਸ਼ਾਨਦਾਰ ਜਿਹਾ ਸੂਟ ਤੇ ਪਿਓਰ ਚਨੌਨ ਦਾ ਦੁਪੱਟਾ। ਨੰਬਰ ਬਾਰਾਂ, ਦੋ ਨੌਂ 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 ਰੇਟ ਰਹੇਗਾ, ਨੰਬਰ ਬਾਰਾਂ। ਠੀਕ ਹੈ ਜੀ, ਬਹੁਤ ਸ਼ਾਨਦਾਰ ਜਿਹਾ ਦੇ ਰਹੇ ਹਾਂ ਦੁਪੱਟਾ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ ਦੇ ਨਾਲ, ਗਜਬ ਜਿਹਾ ਪੀਸ, ਨੰਬਰ ਬਾਰਾਂ। ਠੀਕ ਹੈ ਜੀ, ਨੈਕਸਟ ਪੀਸ ਦੇਖੋ ਆਪਣਾ, ਇਹ ਵਾਲਾ ਕਲਰ, ਇਹ ਵਾਲਾ ਰਹੇਗਾ ਜੀ, ਇਸ ਟਾਈਪ ਦਾ ਕਲਰ। ਹਾਂ ਦੇਖੋ, ਨੰਬਰ ਤੇਰਾਂ। ਠੀਕ ਹੈ, ਇਹ ਮਿਲੇਗਾ ਤੁਹਾਨੂੰ ਦੁਪੱਟਾ। ਆ ਲਓ ਜੀ, ਦੇਖੋ ਕਿੰਨਾ ਸ਼ਾਨਦਾਰ ਪੀਸ ਹੈ, ਨੰਬਰ ਤੇਰਾਂ। ਠੀਕ ਹੈ, ਨੈਕਸਟ ਪੀਸ, ਦੁਪੱਟਾ ਤੇ ਅੱਛਾ ਅਗਲਾ ਨਾ ਖੋਲੋ। ਨੰਬਰ ਚੌਦਾਂ, ਆ ਲਓ ਜੀ, ਬਾਜੂਆਂ ਅਲੱਗ ਤੋਂ ਦਿੱਤੀਆਂ ਹੋਈਆਂ ਜੀ, ਕਿੱਡਾ ਹੀ ਸਾਈਜ਼ ਹੋਏ। ਨੰਬਰ ਚੌਦਾਂ, ਬਹੁਤ ਸੋਹਣਾ ਪੈਟਰੋਲ ਜਿਹਾ ਕਲਰ ਹੈ। ਠੀਕ ਹੈ, ਕਿਸੇ ਵੀ ਤਰ੍ਹਾਂ ਇਸ ਨੂੰ ਸਟਿਚ ਕਰਵਾ ਸਕਦੇ ਹੋ, ਕਿੱਡਾ ਹੀ ਸਾਈਜ਼ ਹੋਏ। ਪਿਓਰ ਚਨੌਨ ਦੇ ਡਿਜ਼ਾਈਨਰ ਜੇ ਦੇ ਰਹੇ ਹਾਂ ਦੁਪੱਟੇ। ਰਾਮਟੈਕਸ ਬ੍ਰਾਂਡ ਦਾ ਪਾਰਟੀ ਵੇਅਰ ਸੂਟ, ਬਹੁਤ ਪਿਆਰਾ ਜਿਹਾ, ਦੋ ਨੌਂ ਨੌਂ ਨੌਂ, ਨੰਬਰ ਚੌਦਾਂ। ਨੈਕਸਟ ਕਲਰ ਇਹਦਾ ਆਏਗਾ ਜੀ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ ਹੈ, ਪੂਰੀ ਪਾਰਟੀ ਵੇਅਰ ਆਈਟਮ, ਕਰੇਬ ਦਾ ਪਿਆਰਾ ਜਿਹਾ ਪੀਸ। ਆ ਦੇਖੋ, ਨੰਬਰ ਪੰਦਰਾਂ। ਆ ਲਓ ਜੀ, ਇਹ ਤੁਹਾਡਾ ਦੁਪੱਟਾ। ਠੀਕ ਹੈ, ਬਹੁਤ ਸ਼ਾਨਦਾਰ ਜਿਹਾ ਸੂਟ ਹੈ, ਬੜੀ ਪਿਆਰੀ ਜਿਹੀ ਆਈਟਮ ਹੈ। ਇੱਕ ਸੈੱਟ ਤੁਹਾਨੂੰ ਹੋਰ ਦਿਖਾਉਂਗੀ ਪਿਆਰਾ ਜਿਹਾ। ਇਹ ਵੀ ਰਿਪੀਟ ਸੈੱਟ ਆਇਆ ਜੀ, ਇਹ ਵੀ ਨਹੀਂ ਜਿਨ੍ਹਾਂ ਨੂੰ ਮਿਲਿਆ ਸੀ ਦੇਖ ਲੈਣਾ। ਥੋੜਾ ਜਿਹਾ ਡਿਜ਼ਾਈਨ ਮੇਰੇ ਖਿਆਲ ਚੇਂਜ ਹੋ ਕੇ ਆ ਗਿਆ, ਹਲਕਾ ਜਿਹਾ ਹਮ ਡਿਜ਼ਾਈਨ ਥੋੜਾ ਜਿਹਾ ਚੇਂਜ ਹੋ ਕੇ ਆਇਆ ਆ। ਹਾਂ, ਇਹ ਘੇਰਾ ਹੈ ਜੀ, ਘੇਰੇ ਤੇ ਪੂਰੇ ਤੇ ਵਰਕ ਹੈ। ਠੀਕ ਹੈ, ਇਹ ਕਲਰ ਹੈ, ਹਲਕਾ ਫੁਲਕਾ ਫਰਕ ਹੈ ਉੱਨੀ ਵੀਹ ਦਾ। ਬਾਈ ਸੌ ਪਚੱਤਰ ਰੁਪਏ ਰੇਟ ਹੈ, ਨੰਬਰ ਸੋਲਾਂ, ਬਾਈ ਸੌ ਪਚੱਤਰ ਰੁਪਏ, ਨੰਬਰ ਸੋਲਾਂ। ਪਿਓਰ ਮਸਲੀਨ ਦਾ ਸੂਟ ਹੈ ਜੀ ਇਹ ਵਾਲਾ, ਮਸਲੀਨ ਦਾ ਸੂਟ, ਬਿਲਕੁਲ ਟੈਬੀ ਮਸਲੀਨ ਦਾ, ਫਿਨਿਸ਼ਿੰਗ ਵਾਲਾ ਦੁਪੱਟਾ, ਬਹੁਤ ਸੋਹਣਾ। ਹਾਂ ਦੇਖੋ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਡਿਜ਼ਾਈਨਰ ਜਿਹਾ। ਹਾਂ ਦੇਖੋ, ਨੰਬਰ ਸੋਲਾਂ, ਬਾਈ ਸੌ ਪਚੱਤਰ ਰੁਪਏ।
ਨੈਕਸਟ ਪੀਸ ਨੰਬਰ ਸਤਾਰਾਂ, ਆ ਲਓ ਜੀ। ਇਹ ਤੁਹਾਡਾ ਦੁਪੱਟਾ ਆ, ਠੀਕ ਹੈ। ਇਹ ਤੁਹਾਡਾ ਸੂਟ ਹੈ, ਦੇਖੋ ਬਹੁਤ ਪਿਆਰਾ ਜਿਹਾ ਪੀਸ ਹੈ ਇਹ ਵੀ, ਬਾਈ ਸੌ ਪਚੱਤਰ ਰੁਪਏ, ਪਿਓਰ ਮਸਲੀਨ ਦਾ। ਨੈਕਸਟ ਪੀਸ ਆ ਲਓ ਜੀ, ਨੰਬਰ ਅਠਾਰਾਂ, ਠੀਕ ਹੈ। ਇਹ ਵਾਲੀ ਸ਼ੇਡ ਹੈ, ਠੀਕ ਹੈ ਜੀ। ਹੁਣ ਲਾਸਟ ਕਲਰ ਦੇਖੋ ਆਪਣਾ, ਇਹ ਵਾਲਾ ਪਿਓਰ ਮਸਲੀਨ ਦੇ ਸੂਟ ਦਿਖਾ ਰਹੀ ਹਾਂ ਜੀ। ਕਲਰ ਵੀ ਬਹੁਤ ਪਿਆਰਾ, ਡਿਜ਼ਾਈਨ ਵੀ ਬਹੁਤ ਸੋਹਣਾ, ਰਾਮਟੈਕਸ ਬ੍ਰਾਂਡ ਦਾ ਆ, ਬਾਈ ਸੌ ਪਚੱਤਰ ਰੁਪਏ। ਨੰਬਰ ਉੱਨੀ ਆ ਦੇਖੋ, ਠੀਕ ਹੈ ਜੀ। ਬੜਾ ਸੋਹਣਾ ਫਿਨਿਸ਼ਿੰਗ ਦਾ ਇਹਦਾ ਦੁਪੱਟਾ ਬਣਿਆ ਹੋਇਆ ਪੂਰੇ ਚਾਰੋਂ ਪਾਸੇ, ਆ ਲਓ ਜੀ, ਠੀਕ ਹੈ। ਇਹ ਡਿਜ਼ਾਈਨ ਹੈ, ਡਬਲ ਟੋਨ ਦਾ ਦੁਪੱਟਾ ਇਦਾਂ। ਤੇ ਹੁਣ ਕੱਢੂਗੇ ਆਪਾਂ ਲੱਕੀ ਡਰਾ। ਲਓ ਜੀ, ਦੇਖੋ ਇਹ ਆਪਾਂ ਨੇ ਆਪਣਾ ਲਿੰਕ ਪਾਤਾ, ਠੀਕ ਹੈ ਜੀ। ਕੰਟੀਨਿਊ। ਹੁਣ ਇਹਨਾਂ ਨੇ ਆਪਣੇ ਕਮੈਂਟ ਚੱਕ ਲੈਣੇ ਜੀ ਇੱਥੇ, ਠੀਕ ਆ। ਜਿੰਨੇ ਵੀ ਕਮੈਂਟ ਹੁੰਦੇ ਨਾ ਆਪਣੇ ਛੇ ਸੌ ਸਮਥਿੰਗ ਹੈਗੇ ਸੀ। ਹੁਣ ਪਿਕ ਆ ਵਿਨਰ, ਕੋਈ ਵੀ ਇਹਨਾਂ ਚੋਂ ਇੱਕ। ਇਹ ਕਿਹਦੇ ਨਾਂ ਤੋਂ ਆਇਆ ਜੀ? ਸੁਖਪ੍ਰੀਤ ਬੀ ਟੂ ਜੇ, ਹੈ ਨਾ। ਤੁਸੀਂ ਆਪਣਾ ਇਦਾਂ ਸਕਰੀਨਸ਼ਾਟ ਲੈਣਾ ਆ, ਆਪਣੇ WhatsApp number ਤੇ ਭੇਜਣਾ ਆ ਜੀ, ਠੀਕ ਹੈ। ਜਿਨ੍ਹਾਂ ਦਾ ਵੀ ਨਾਂ ਆਇਆ ਹੈ, ਹਨਾ, ਫਿਰ ਆਪਾਂ ਉਹਨਾਂ ਨੂੰ ਆਪਣੇ ਪਾਸੋਂ ਗਿਫਟ ਭੇਜਦੇ ਹਾਂ। ਤੇ ਮੈਂ ਪੰਜਾਹ ਰੁਪਏ ਸ਼ਿਪਿੰਗ ਲੈਂਦੀ ਹਾਂ ਜੀ, ਜਿਹਦਾ ਵੀ ਨਿਕਲਦਾ ਹੈ। ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਸਕੈਨਰ ਮੰਗਵਾ ਕੇ ਪੰਜਾਹ ਰੁਪੀਸ ਪਾਉਣੇ ਹੁੰਦੇ ਆ, ਫਿਰ ਅਸੀਂ ਤੁਹਾਨੂੰ ਗਿਫਟ ਭੇਜਦੇ ਹਾਂ। ਜਿੱਦਾਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.